ਹੋਣਗੇ ਨਹੀਂ। ਅਗਲਾ ਬਚਨ ਹੈ, ਦੁੱਖ ਸੁੱਖ ਦੁੱਖ ਦੋਨੋਂ ਸਮ ਕਰ ਜਾਣੈ। ਬੜਾ ਉੱਚਾ ਬਚਨ ਹੈ ਜੀ। ਮੈਂ ਉਸ ਦਿਨ ਮੋਤੀ ਬਾਗ ਕਥਾ ਕੀਤੀ ਪਟਿਆਲੇ, ਤੇ ਮੈਂ ਬੇਨਤੀ ਕੀਤੀ ਸੀ, ਆ ਜਿਹੜਾ ਸ਼ਬਦ ਮਹਾਰਾਜ ਦਾ ਆਉਂਦਾ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਉੱਥੇ ਮਨ ਚ ਆਇਆ ਸੁੱਖ ਸਨੇਹ ਭੈ ਨਹੀਂ ਜਾ ਕੇ। ਇਸ ਸ਼ਬਦ ਦੀ ਵਿਆਖਿਆ ਗੁਰੂ ਤੇਗ ਬਹਾਦਰ ਦੀਆਂ ਤਿੰਨ ਪੀੜ੍ਹੀਆਂ ਨੇ ਕੀਤੀ ਹੈ। ਫਿਰ ਇਹ ਇਸ ਤਰ੍ਹਾਂ ਨਹੀਂ ਮਾਈਕ ਤੇ, ਤਿੰਨ ਪੀੜ੍ਹੀਆਂ ਨੇ ਦੁੱਖ ਨੂੰ ਦੁੱਖ ਨਾ ਮੰਨਣਾ। ਕਿਹੜਾ ਦੁੱਖ ਹੈ ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ, ਮਾਤਾ ਗੁਜਰੀ ਤੇ ਗੁਰੂ ਦੇ ਪੁੱਤਰਾਂ ਤੇ ਨਹੀਂ ਆਇਆ? ਆਇਆ ਨਾ ਜੀ। ਇਸ ਸ਼ਬਦ ਦੀ ਵਿਆਖਿਆ ਉਹਨਾਂ ਕੀਤੀ, ਕਿਤੇ ਹੀਰੇ ਇੱਕ ਖਿੰਨ ਚ ਉਹ ਛੱਡ ਕੇ ਸਭ ਕੋਈ ਮਾਰਿਆ। ਇਹ ਤੇ ਸਤਿਗੁਰੂ ਕਹਿੰਦੇ ਨੇ ਵੀ ਸੁੱਖ ਤੇ ਦੁੱਖ ਨੂੰ ਬਰਾਬਰ ਜਾਣੇ, ਪਰ ਤਾਂ ਜਾਣੇਗਾ ਜੇ ਹੰਕਾਰ ਤੋਂ ਬਚੇਗਾ। ਜਿੱਥੇ ਹੰਕਾਰ ਹੈ ਉੱਥੇ ਦੁਰਮਤ ਹੈ, ਜਿੱਥੇ ਦੁਰਮਤ ਹੈ ਉੱਥੇ ਸੁੱਖ ਵੀ ਪ੍ਰਭਾਵਿਤ ਕਰੇਗਾ ਤੇ ਦੁੱਖ ਵੀ ਕਰੇਗਾ। ਇਸੇ ਨੂੰ ਬਾਬਾ ਫਰੀਦ ਨੇ ਕਿਹਾ, ਜੋ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਆ ਕਿ ਫਰੀਦਾ ਦੁੱਖ ਸੁੱਖ ਇੱਕ ਕਰ, ਦਿਲ ਤੇ ਲਾਏ ਵਿਕਾਰ, ਅੱਲਾ ਭਾਵੈ ਸੋ ਭਲਾ ਤਾਂ ਲੱਭੀ ਦਰਬਾਰ। ਸੁੱਖ ਦੁੱਖ ਦੋਨੋਂ ਸਮ ਕਰ ਜਾਣੇ, ਬਰਾਬਰ ਜਾਣ। ਅਗਲੀ ਗੱਲ, ਔਰ ਮਾਨ ਅਪਮਾਨਾ। ਮੈਂ ਫਿਰ ਇੱਥੇ ਬੇਨਤੀ ਕਰਾਂ, ਉਂਝ ਵੈਸੇ ਮਾਨ ਸਾਰੀ ਬਾਣੀ ਚ ਨੈਗੇਟਿਵ ਸੈਂਸ ਚ ਨਹੀਂ ਆਇਆ। ਬਾਬਾ ਜੀ ਨੇ ਬੜੇ ਸ਼ਬਦ ਵਰਤੇ ਨੇ, ਇਹ ਮੇਰੇ ਸਾਹਿਬ ਤੂੰ ਮੈਂ ਮਾਨ ਨਿਮਾਣੀ ਸ਼ਬਦ ਵੀ ਵਰਤਿਆ ਹੈ। ਮਾਨ ਮੰਗੂ ਤਾਨ ਮੰਗੂ, ਉੱਥੇ ਮਾਨ ਵਰਤਿਆ, ਪਰ ਇੱਥੇ ਹਉਮੈ ਦਾ ਸੂਚਕ ਹੈ, ਉੱਥੇ ਫਖਰ ਦਾ ਤੇ ਅਣਖ ਦਾ ਸੂਚਕ ਹੈ। ਇੱਥੇ ਸਤਿਗੁਰੂ ਕਹਿੰਦੇ ਨੇ ਕਿ ਦੁੱਖ ਤੇ ਸੁੱਖ ਨੂੰ ਇੱਕ ਬਰਾਬਰ ਜਾਣੇ। ਅਗਲੀ ਗੱਲ, ਔਰ ਮਾਨ, ਇੱਥੇ ਮਾਨ ਦਾ ਅਰਥ ਹਉਮੈ ਨੇ ਤੇ ਮਾਨ ਬਦਲ ਗਿਆ ਅਰਥ ਇੱਜ਼ਤ। ਔਰ ਮਾਨ ਅਪਮਾਨਾ, ਇੱਜ਼ਤ ਤੇ ਬੇਇੱਜ਼ਤੀ ਨੂੰ ਇੱਕ ਬਰਾਬਰ ਜਾਣੇ। ਇਹ ਸਾਰਾ ਜਦੋਂ ਸੁੱਖ ਹੁੰਦਾ ਹੈ ਮਨ ਦੀ ਅਵਸਥਾ ਕੋਈ ਹੋਰ ਹੁੰਦੀ ਹੈ, ਦੁੱਖ ਹੁੰਦਾ ਹੋਰ ਹੁੰਦੀ ਹੈ, ਇੱਜ਼ਤ ਮਿਲਦੀ ਹੋਰ, ਅਪਮਾਨ ਹੁੰਦਾ ਹੋਰ। ਮਹਾਰਾਜ ਕਹਿੰਦੇ ਅਗਲੀ ਗੱਲ ਹਰਖ, ਹਰਖ ਦਾ ਅਰਥ ਹੈ ਖੁਸ਼ੀ, ਪ੍ਰਸੰਨਤਾ, ਸੋਗ ਦਾ ਅਰਥ ਹੈ ਗਮੀ। ਹਰਖ ਸੋਗ ਤੇ ਰਹਿ ਅਤੀਤਾ। ਦੁੱਖ ਤੇ ਸੁੱਖ ਤਾਂ ਹੀ ਬਚੇਗਾ ਜੇ ਹਰਖ ਸੋਗ ਤੋਂ ਨਿਰਲੇਪ ਹੈ। ਇਹਨੂੰ ਸੁਣੇ, ਇਹ ਸਾਰੇ ਇਕੱਠੇ ਨੇ ਅੰਦਰੋਂ। ਸੁੱਖ ਆਵੇਗਾ ਤੇ ਹਰਖ ਆਵੇਗਾ, ਤੇ ਗੁਰਮੁਖੋ ਜੇ ਦੁੱਖ ਆਵੇਗਾ ਤੇ ਸੋਗ ਆਵੇਗਾ। ਗੁਰੂ ਜੀ ਕਹਿੰਦੇ ਨੇ ਹਰਖ ਸੋਗ ਤੇ ਰਹੇ ਅਤੀਤਾ, ਅਤੀਤਾ ਦਾ ਅਰਥ ਹੈ ਨਿਰਲੇਪ ਰਹੇ, ਇਹਦੇ ਤੋਂ ਅਤੀਤ ਰਹੇ, ਇਹ ਇਹਨੂੰ ਪੋਏ ਨਾ। ਮਹਾਰਾਜ ਕਹਿੰਦੇ ਤਿੰਨ ਜਗ ਤਤ ਪਛਾਨਾ, ਉਹਨੇ ਇਸ ਜਗਤ ਵਿੱਚ ਤਤ ਪ੍ਰਮਾਤਮਾ ਨੂੰ ਪਛਾਣਿਆ ਹੈ, ਉਹਨੂੰ ਤਤ ਵਸਤੂ ਦਾ ਪਤਾ ਹੈ, ਬ੍ਰਹਮ ਦਾ ਪਤਾ ਹੈ। ਅਖੀਰ ਤੇ ਮਹਾਰਾਜ ਕਹਿੰਦੇ ਉਸਤਤ ਨਿੰਦਾ ਦੋ ਤਿਆਗੈ, ਕਿਉਂਕਿ ਇਹ ਸ਼ਬਦ ਬੜੇ ਰਿਪੀਟ ਹੋਣੇ ਨੇ। ਮਹਾਰਾਜ ਦੇ ਸ਼ਬਦਾਂ 'ਚ ਗੱਲਾਂ ਸਿਰਫ ਇਹੀ ਨੇ ਸਾਰੀਆਂ ਚੱਲਦੀਆਂ। ਉਸਤਤ ਤੇ ਨਿੰਦਿਆ ਦੋਨੋਂ ਛੱਡ ਦੇ। ਇਹ ਵੀ ਮੈਂ ਆਪ ਨੂੰ ਬੇਨਤੀ ਕਰਾਂਗਾ, ਇਹ ਵੀ ਨਹੀਂ ਟਿਕਣ ਦਿੰਦੀ। ਉਸਤਤ ਦਾ ਸੰਬੰਧ ਸੁੱਖ ਨਾਲ ਤੇ ਹਰਖ ਨਾਲ ਹੈ ਤੇ ਨਿੰਦਿਆ ਦਾ ਸੰਬੰਧ ਦੁੱਖ ਨਾਲ ਤੇ ਸੋਗ ਨਾਲ ਹੈ। ਇਹ ਸਾ ਮੈਂ ਫਿਰ ਅਰਜ਼ ਕੀਤੀ, ਅੰਦਰੋਂ ਫੁਰਨੇ ਸਾਰੇ ਇੱਕੋ ਜਿਹੇ ਨੇ। ਉਸਤਤ ਛੱਡ ਦੇ ਤੇ ਨਿੰਦਿਆ ਛੱਡ ਦੇ। ਜਦੋਂ ਵੀ ਉਸਤਤ ਬੰਦਾ ਕਰੇਗਾ, ਹਮੇਸ਼ਾ ਲਾਲਚੀ ਕਰੇਗਾ, ਹਿਰਸੀ ਕਰੇਗਾ, ਤੇ ਜਦੋਂ ਬੰਦਾ ਨਿੰਦਿਆ ਕਰਨ ਲੱਗ ਪਏਗਾ ਉਦੋਂ ਵੈਰੀ ਬਣ ਕੇ ਕਰੇਗਾ। ਉਸਤਤ ਹਿਰਸੀ ਲਾਲਚੀ ਕਰਦੇ ਨੇ, ਨਿੰਦਿਆ ਈਰਖਾਲੂ ਈਰਸ਼ਾ ਵਾਲੇ ਕਰਦੇ ਆ। ਗੁਰੂ ਜੀ ਕਹਿੰਦੇ ਦੋਵੇਂ ਛੱਡ ਦੇ, ਉਸਤਤ ਵੀ ਤੇ ਨਿੰਦਿਆ ਵੀ। ਤੇ ਕੀ ਕਰ? ਖੋਜੈ ਪਦ ਨਿਰਬਾਨਾ, ਖੋਜੈ ਲੱਭ ਤੂੰ ਸਿਮਰਨ ਕਰ, ਪਦ ਦਾ ਅਰਥ ਪਦਵੀ, ਨਿਰਬਾਣ ਦਾ ਵੈਸੇ ਲਫ਼ਜ਼ੀ ਅਰਥ ਹੈ ਜੀ ਵਾਸ਼ਨਾ ਰਹਿਤ। ਉਂਝ ਇਹ ਲਫ਼ਜ਼ ਜਿਹੜਾ ਨਿਰਬਾਣ ਸਾਡੇ ਬਾਣੀ ਚ ਆਇਆ ਨਾ, ਇਹ ਸ਼ੁਰੂ ਹੁੰਦਾ ਬੁੱਧਿਜ਼ਮ ਤੋਂ, ਨਿਰਵਾਣ ਪਦਵੀ, ਪਰ ਗੁਰਬਾਣੀ ਵਿੱਚ ਉਸ ਅਰਥਾਂ 'ਚ ਨਹੀਂ ਲਿਆ। ਗੁਰਬਾਣੀ ਵਿੱਚ ਨਿਰਬਾਣ ਵੀ ਆਇਆ ਹੈ, ਨਿਰਵਾਣ ਵੀ ਆਇਆ ਹੈ। ਇਹਦੇ ਸਿੱਧੇ ਅਰਥ ਨੇ ਜੀ ਮੁਕਤ ਜਾਂ ਚੌਥਾ ਪਦ। ਖੋਜੈ ਪਦ ਨਿਰਬਾਣਾ, ਚਾਰ ਪਦ ਨੇ ਨਾ ਜੀ, ਇਹਨੂੰ ਤੁਰੀਆ ਅਵਸਥਾ ਵੀ ਕਹਿੰਦੇ ਆ। ਇਹ ਜਾਗਰਤ, ਇਹ ਚਾਰ ਅਵਸਥਾਵਾਂ ਨੇ, ਜਾਗਰਤ, ਸੁਪਨ, ਸੁਖੋਪਤ ਤੇ ਤੁਰੀਆ। ਸਿੱਧੇ ਗੁਰਬਾਣੀ ਵਿੱਚ ਨਿਰਵਾਣ ਦਾ ਅਰਥ ਹੈ ਜਿਹੜਾ ਬੰਦਾ ਇਸ ਵਾਸ਼ਨਾ ਤੋਂ ਮੁਕਤ ਹੋ ਗਿਆ, ਹਰਖ ਤੋਂ, ਸੋਗ ਤੋਂ, ਦੁੱਖ ਤੋਂ, ਸੁੱਖ ਤੋਂ। ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਬਾਨਾ। ਗੁਰੂ ਤੇਗ ਬਹਾਦਰ ਸਾਹਿਬ ਜੀ, ਇਹ ਜੋ ਕੁਝ ਤੁਸੀਂ ਅੱਜ ਸਾਨੂੰ ਕਹਿ ਦਿੱਤਾ, ਹੋ ਜਾਊਗੀ ਗੱਲ? ਕਹਿਣ ਲੱਗੇ ਕਹਿ ਦਿੱਤਾ, ਪਰ ਕੰਮ ਬੜਾ ਔਖਾ ਹੈ। ਜਨ ਨਾਨਕ ਇਹ ਖੇਲ ਕਠਨ ਹੈ। ਇੱਥੇ ਸ਼ਬਦ ਕਠਨ ਹੈ, ਕਠਿਨ ਨਹੀਂ ਪੜਨਾ ਇਹਨੂੰ। ਇੱਥੇ ਸਤਿਗੁਰਾਂ ਨੇ ਠੱਠੇ ਨੂੰ ਸਿਹਾਰੀ ਨਹੀਂ ਲਾਈ। ਕਠਨ ਦਾ ਅਰਥ ਮੁਸ਼ਕਿਲ ਹੈ, ਔਖਾ ਹੈ। ਤੈਨੂੰ ਕਹਿ ਦੇ ਦਿੱਤਾ ਮਾਨ ਤਿਆਗ ਦੇ, ਤੈਨੂੰ ਕਹਿ ਦਿੱਤਾ ਦੁਰਜਨ ਤੋਂ ਬਚ, ਕਾਮ ਤੋਂ, ਕ੍ਰੋਧ ਤੋਂ, ਦੁੱਖ ਤੋਂ, ਸੁੱਖ ਤੋਂ, ਨਿੰਦਿਆ ਤੋਂ, ਉਸਤਤ ਤੋਂ, ਹਰਖ ਤੋਂ, ਸੋਗ ਤੋਂ, ਮਾਨ ਅਪਮਾਨ ਤੋਂ, ਪਰ ਹੈ ਬੜਾ ਮੁਸ਼ਕਲ। ਜਨ ਨਾਨਕ ਇਹ ਖੇਲ ਕਠਨ ਹੈ। ਪਰ ਇਹ ਨਹੀਂ ਕਿਹਾ ਵੀ ਕਾਲ ਪੈ ਗਿਆ, ਨਹੀਂ। ਮਹਾਰਾਜ ਕਹਿੰਦੇ ਕਿਨਹੂ ਗੁਰਮੁਖ ਜਾਣਾ, ਕਿਸੇ ਨੇ ਗੁਰੂ ਦੇ ਸਨਮੁਖ ਹੋ ਕੇ, ਗੁਰੂ ਦੇ ਸਾਹਮਣੇ ਹੋ ਕੇ ਇਸ ਨੂੰ ਜਾਣ ਲਿਆ ਹੈ। ਗੁਰਮੁਖੋ, ਇੱਕ ਨਹੀਂ ਅਨੇਕਾਂ ਉਦਾਹਰਨਾਂ ਨੇ ਜਿਹੜੀਆਂ ਇਹੋ ਜਿਹੇ ਗੁਰਮੁਖਾਂ ਦੇ ਜੀਵਨ ਪਹਿਲਾਂ ਵੀ ਸਨ, ਅੱਜ ਵੀ ਹਨ।